ਗੁਰੂ ਅਰਜਨ ਦੇਵ ਦਰਬਾਰ ਤੇ ਮਨਾਈ ਗਈ ਮੱਸਿਆ ਅੱਜ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਮੈਨੇਜਰ ਸਰਦਾਰ ਰਣਜੀਤ ਸਿੰਘ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ Chohla Sahib ਵਿਖੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਵਿਖੇ ਦੋ ਰੋਜ਼ਾ ਮੱਸਿਆ ਅੱਜ ਪਹਿਲੇ ਦਿਨ ਦੀ ਸੋਮਵਾਰੀ ਮੱਸਿਆ ਮਿਤੀ ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਦੀ ਮੈਨੇਜਮੈਂਟ ਹੇਠ ਮਨਾਈ ਗਈ, ਜਿਸ ਵਿੱਚ ਗੁਰੂ ਘਰ ਦੇ ਮਹਾਨ ਬੁਲਾਰੇ ਕਵੀਸ਼ਰੀ ਜਥਿਆਂ ਜਿਵੇਂ ਕਿ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਅਤੇ ਗੁਰਪਾਲ ਸਿੰਘ ਪੱਖੋਪੁਰ ਕਵੀਸ਼ਰੀ ਜਥਾ ਅਤੇ ਹੋਰ ਵੀ ਵੱਖ-ਵੱਖ ਜਥਿਆਂ ਨੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾਦਾਰਾਂ ਨੇ ਅਤੇ ਹੋਰ ਵੀ ਸੰਗਤਾਂ ਨੇ ਸੇਵਾਵਾਂ ਕਰਕੇ ਗੁਰੂ ਘਰ ਚੋਂ ਲਾਹਾ ਖੱਟਿਆ ਅਤੇ ਇਹ ਦੋ ਰੋਜ਼ਾ ਮੱਸਿਆ ਅਗਲੇ ਕੱਲ ਰੋਜ਼ ਵੀ ਮਿਤੀ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਵੀ ਮਨਾਈ ਜਾ ਰਹੀ ਹੈ। ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਜਿਵੇਂ ਅੱਜ ਗੁਰੂ ਘਰ ਪਹੁੰਚ ਕੇ ਲਾਹਾ ਖੱਟਿਆ, ਕੱਲ ਨੂੰ ਵੀ ਇਸੇ ਤਰ੍ਹਾਂ ਹੀ ਗੁਰੂ ਘਰ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਗੁਰੂ ਦਰਬਾਰ ਤੇ ਆਪਣੀ ਹਾਜ਼ਰੀ ਲਵਾਉਂਦੇ ਹੋਏ ਅਤੇ ਸੰਗਤਾਂ ਗੁਰੂ ਦਰਸ਼ਨ ਕਰਦੀਆਂ ਹੋਈਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ Chohla Sahib, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ Chohla Sahib, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ। ਗੁਰੂ ਅਰਜਨ ਦੇਵ ਦਰਬਾਰ ਤੇ ਮਨਾਈ ਗਈ ਮੱਸਿਆ ਅੱਜ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਮੈਨੇਜਰ ਸਰਦਾਰ ਰਣਜੀਤ ਸਿੰਘ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ Chohla Sahib ਵਿਖੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਵਿਖੇ ਦੋ ਰੋਜ਼ਾ ਮੱਸਿਆ ਅੱਜ ਪਹਿਲੇ ਦਿਨ ਦੀ ਸੋਮਵਾਰੀ ਮੱਸਿਆ ਮਿਤੀ ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਦੀ ਮੈਨੇਜਮੈਂਟ ਹੇਠ ਮਨਾਈ ਗਈ, ਜਿਸ ਵਿੱਚ ਗੁਰੂ ਘਰ ਦੇ ਮਹਾਨ ਬੁਲਾਰੇ ਕਵੀਸ਼ਰੀ ਜਥਿਆਂ ਜਿਵੇਂ ਕਿ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਅਤੇ ਗੁਰਪਾਲ ਸਿੰਘ ਪੱਖੋਪੁਰ ਕਵੀਸ਼ਰੀ ਜਥਾ ਅਤੇ ਹੋਰ ਵੀ ਵੱਖ-ਵੱਖ ਜਥਿਆਂ ਨੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾਦਾਰਾਂ ਨੇ ਅਤੇ ਹੋਰ ਵੀ ਸੰਗਤਾਂ ਨੇ ਸੇਵਾਵਾਂ ਕਰਕੇ ਗੁਰੂ ਘਰ ਚੋਂ ਲਾਹਾ ਖੱਟਿਆ ਅਤੇ ਇਹ ਦੋ ਰੋਜ਼ਾ ਮੱਸਿਆ ਅਗਲੇ ਕੱਲ ਰੋਜ਼ ਵੀ ਮਿਤੀ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਵੀ ਮਨਾਈ ਜਾ ਰਹੀ ਹੈ। ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਜਿਵੇਂ ਅੱਜ ਗੁਰੂ ਘਰ ਪਹੁੰਚ ਕੇ ਲਾਹਾ ਖੱਟਿਆ, ਕੱਲ ਨੂੰ ਵੀ ਇਸੇ ਤਰ੍ਹਾਂ ਹੀ ਗੁਰੂ ਘਰ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਗੁਰੂ ਦਰਬਾਰ ਤੇ ਆਪਣੀ ਹਾਜ਼ਰੀ ਲਵਾਉਂਦੇ ਹੋਏ ਅਤੇ ਸੰਗਤਾਂ ਗੁਰੂ ਦਰਸ਼ਨ ਕਰਦੀਆਂ ਹੋਈਆਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ Chohla Sahib, Sarabjit Singh Sabi Khushi general store Chohla Sahib, Gobind Singh Mann Sarihali Kalan.
ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਤੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਤੇ ਧੰਨ ਧੰਨ ਸ੍ਰੀ ਗੁਰੂ ਰਾਮ
ਗੁਰੂ ਨਾਨਕ ਜੀ। ਸਭ ਤੋਂ ਵੱਡੀ ਕਮਾਈ ਸਤਿਗੁਰੂ ਨਾਨਕ ਦੀ। ਸਭ ਤੋਂ ਵੱਡੀ ਕਮਾਈ ਸਤਿਗੁਰੂ ਨਾਨਕ ਦੀ। ਪਿਆਰਾ ਦੇ ਮਹਾ ਮੁਕੱਦਮ ਕੁੱਤੇ, ਜਗ ਦਾ ਖਾ ਕੇ ਫਿਰਨ ਸੁੱਤੇ। ਪਿਆਰਾ ਦੇ ਮਹਾ ਮੁਕੱਦਮ ਕੁੱਤੇ, ਜਗ ਦਾ ਖਾ ਕੇ ਫਿਰਨ ਸੁੱਤੇ। ਸਭ ਨੂੰ ਆਣ ਜਗਾਇਆ ਸਤਿਗੁਰੂ ਨਾਨਕ ਜੀ। ਸਭ ਨੂੰ ਆਣ ਜਗਾਇਆ ਸਤਿਗੁਰੂ ਨਾਨਕ ਜੀ। ਸਭ ਤੋਂ ਵੱਡੀ ਕਮਾਈ ਸਤਿਗੁਰੂ ਨਾਨਕ ਦੀ। ਸਭ ਤੋਂ ਵੱਡੀ ਕਮਾਈ ਸਤਿਗੁਰੂ ਨਾਨਕ ਦੀ। ਚੋਰਾਂ ਠੱਗਾਂ ਜਦ ਲੁੱਟ ਮਚਾਈ, ਜਗ ਦੇ ਵਿੱਚ ਨਾ ਰਹੀ ਭਲਾਈ। ਚੋਰਾਂ ਠੱਗਾਂ ਜਦ ਲੁੱਟ ਮਚਾਈ, ਜਗ ਦੇ ਵਿੱਚ ਨਾ ਰਹੀ ਭਲਾਈ। ਸਭ ਨੂੰ ਆਣ ਬਚਾਇਆ ਸਤਿਗੁਰੂ ਨਾਨਕ ਜੀ। ਸਭ ਨੂੰ ਆਣ ਬਚਾਇਆ ਸਤਿਗੁਰੂ ਨਾਨਕ ਜੀ। ਸਭ ਤੋਂ ਵੱਡੀ ਕਮਾਈ ਸਤਿਗੁਰੂ ਨਾਨਕ ਦੀ। ਸਭ ਤੋਂ ਵੱਡੀ ਕਮਾਈ ਸਤਿਗੁਰੂ ਨਾਨਕ ਦੀ। ਨਾ ਵਾਲੇ ਨਾਨਕ ਕਰ ਜਾਤੇ, ਮਨ ਆਪਣਾ ਸਿਤਰਾਏ ਪਾ ਕੇ। ਨਾ ਵਾਲੇ ਨਾਨਕ ਕਰ ਜਾਤੇ, ਮਨ ਆਪਣਾ ਸਿਤਰਾਏ ਪਾ ਕੇ। ਛੱਡ ਚੰਗਾ ਬਣਿਆ ਸਤਿਗੁਰੂ ਨਾਨਕ ਦੀ। ਛੱਡ ਚੰਗਾ ਬਣਿਆ ਸਤਿਗੁਰੂ ਨਾਨਕ ਦੀ। ਸਭ ਤੋਂ ਵੱਡੀ ਕਮਾਈ ਸਤਿਗੁਰੂ ਨਾਨਕ ਦੀ। ਸਭ ਤੋਂ ਵੱਡੀ ਕਮਾਈ ਸਤਿਗੁਰੂ ਨਾਨਕ ਦੀ।
ਆਪ ਜੀ ਨੇ ਸਰਵਣ ਕੀਤਾ ਸਭ ਤੋਂ ਵੱਡੀ ਕਮਾਈ ਸਤਿਗੁਰ ਨਾਨਕ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਤੇ ਆ ਕੇ ਤਾਰੇ ਗਿਣੇ ਜਾਤ ਹੈ, ਅਤਾਰੇ ਗਿਣੇ ਨਹੀਂ ਜਾਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅਸਮਾਨ ਦੇ ਤਾਰੇ ਗਿਣੇ ਜਾ ਸਕਦੇ ਹਨ, ਪਰ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿੰਨਿਆਂ ਨੂੰ ਤਾਰਿਆ, ਇਸ ਦੀ ਕੋਈ ਗਿਣਤੀ ਨਹੀਂ ਕਰ ਸਕਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਤੇ ਆ ਕੇ ਐਸਾ ਨਾਮ ਬਾਣੀ।
ਸਿਮਰਨ ਦਾ ਪ੍ਰਵਾਹ ਚਲਾਇਆ। ਜਿਹੜੇ ਲੋਕ ਚੋਰ, ਠੱਗ, ਲੁਟੇਰੇ ਬਣੇ ਫਿਰਦੇ ਸਨ, ਉਹਨਾਂ ਨੂੰ ਸੰਤ ਮਹਾਂਪੁਰਖ ਬਣਾ ਦਿੱਤਾ।
G Singha ਟੀਮ ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।